ਲਓ ਜੀ ਵੀਰੇ, ਸਤਿ ਸ੍ਰੀ ਅਕਾਲ। ਬਾਈ, ਤੁਹਾਨੂੰ ਪਤਾ ਹੀ ਹੈ ਕਿ ਇੱਕ ਤੋਂ ਇੱਕ ਵਧੀਆ ਰਵਾ ਰੱਖਣਾ ਬਾਈ ਹਰ ਇੱਕ ਦਾ ਕੰਮ ਆ ਬਾਈ। ਜੇ ਕੋਈ ਪਸ਼ੂ ਰੱਖਦੇ ਹੋ ਤਾਂ ਚੰਗੀ ਬਰੀਡ ਅਤੇ ਚੰਗੀਆਂ ਨਸਲ ਦੀਆਂ ਪੱਠਾਂ ਰੱਖਿਆ ਕਰੋ ਬਾਈ। ਜਿਹਨੂੰ ਪਿਓਰ ਬੀਟਲ ਦਾ ਖਰਾਬ ਦਿੱਤਾ ਗਿਆ ਬਾਈ। ਘੱਟ ਤੋਂ ਘੱਟ ਮੇਰੇ ਹਿਸਾਬ ਦੇ ਵਿੱਚ 4.5 ਜਾਂ 5 ਮਹੀਨੇ ਦੀ ਪੱਠ ਆ ਬਾਈ, ਬਦਾਮੀ ਸਿੰਗ ਅਤੇ ਹਾਈਟ ਘੱਟ ਤੋਂ ਘੱਟ ਬਾਈ, ਨਹੀਂ ਨਹੀਂ ਕਰਦੇ ਹਾਈਟ ਹੁਣ ਵੀ ਘੱਟ ਤੋਂ ਘੱਟ 22 ਤੋਂ ਲੈ ਕੇ 23 ਤੋਂ ਉੱਪਰ ਪਲੱਸ ਹੋ ਸਕਦੀ ਹੈ ਹਾਈਟ। ਤੁਸੀਂ ਦੇਖ ਸਕਦੇ ਹੋ ਬਾਈ, ਚੰਗੀ ਬਰੀਡਾਂ ਦੀਆਂ ਨਸਲਾਂ ਬਾਈ ਪਾਇਆ ਕਰੋ ਵੀਰ ਬਣ ਕੇ ਵੀਡੀਓ, ਹਨਾ। ਚੰਗੀਆਂ ਬੱਕਰੀਆਂ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਲਾਲ ਰੰਗ ਦੀ ਬੱਕਰੀ ਹੈ, ਚੰਗੀ ਕੁਆਲਿਟੀ, ਥਣ ਚੱਡਾ ਐਨ ਇੱਕ ਨੰਬਰ, ਬੇਲਣਿਆਂ ਵਰਗੇ ਥਣ ਬਾਈ। ਵਧੀਆ ਬਰੀਡ ਪਾਇਆ ਕਰੋ ਭਾਈ ਬਣ ਕੇ, ਰੱਖਿਆ ਕਰੋ ਚੰਗੀਆਂ ਨਸਲ ਦੀਆਂ ਬੱਕਰੀਆਂ, ਜਿਵੇਂ ਕਿ ਜੈਡ ਬਲੈਕ ਜਿਹਨੂੰ ਕਿਹਾ ਜਾਂਦਾ, ਚੰਗੀ ਜੈਡ। ਇਹਨੂੰ ਪਿਓਰ ਬੀਟਲ ਦਾ ਖਰਾਬ ਦਿੱਤਾ ਬਾਈ, ਲਾਲ ਅੱਖ, ਤੇ ਤੁਸੀਂ YouTube ਤੇ ਸਰਚ ਕਰ ਸਕਦੇ ਹੋ ਲਾਲ ਅੱਖ ਦੀ ਜਿਹੜੀ ਕਿ ਬੀਟਲ ਮੰਨਿਆ ਜਾਂਦਾ। ਬਾਕੀ ਚਿੱਟੀ ਅੱਖ ਐਂ ਆ ਜੀ, ਚਿੱਟੀ ਅੱਖ ਐਂ ਆ ਬਾਈ ਕੰਨਾਂ ਤੋਂ, ਬਾਕੀ ਲੈਂਥ ਵੱਲੋਂ ਪੱਠ ਆ ਬਾਈ, ਤੁਸੀਂ ਦੇਖ ਸਕਦੇ ਹੋ। ਹਲੇ ਕੰਨਾਂ ਕੁੰਨਾਂ ਤੋਂ, ਹਾਈਟ ਹੂਟ ਤੋਂ ਵਧੀਆ, ਜਿਹਨੂੰ ਕਿਹਾ ਜਾਂਦਾ। ਵਧੀਆ ਨਸਲ ਦੀਆਂ ਪੱਠਾਂ ਰੱਖਿਆ ਕਰੋ ਬਾਈ ਬਣ ਕੇ, ਕਿ ਉਹ ਚੰਗੀਆਂ ਬਰੀਡ ਦੀਆਂ ਬੱਕਰੀਆਂ ਰੱਖੋਗੇ ਤਾਂ ਹੀ ਜਾ ਕੇ ਮਾਲ ਬਣੂਗਾ। ਸੋ ਧੰਨਵਾਦ ਵੀਰੇ, ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਬਾਈ ਬਣ ਕੇ। ਚੰਗੀਆਂ ਬੱਕਰੀਆਂ, ਲੈਂਥ ਤੇ ਬਾਕੀ ਕੰਨੋਂ ਚੰਗੀਆਂ ਬਾਈ ਬੱਕਰੀਆਂ ਰੱਖਿਆ ਕਰੋ ਵੀਰ ਬਣ ਕੇ, ਠੀਕ ਹੈ। ਧੰਨਵਾਦ ਜੀ, ਮਿਹਰਬਾਨੀ। ਗਾਂਹ ਵਾਲੀ ਵੀਡੀਓ 'ਚ ਹੋਰ ਮਿਲਦੇ ਆ ਵੀਰੇ।